ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਇਸ ਵਲੋਗ ਵਿੱਚ ਮੈਂ ਤੁਹਾਨੂੰ ਡੀਪ ਕਲੀਨਿੰਗ ਦਿਖਾਵਾਂਗੀ। ਦੀਵਾਲੀ ਵੈਸੇ ਥੋੜ੍ਹੀ ਲੇਟ ਆ, ਪਰ ਸਾਡੇ ਇੱਥੇ ਮੇਲਾ ਵਾ 29-30 ਤਰੀਕ ਨੂੰ। ਮੇਲਾ ਇਸ ਸੰਬੰਧ ਵਿੱਚ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਵਿਆਹ ਵਾ। ਗੁਰੂ ਨਾਨਕ ਦੇਵ ਜੀ ਦਾ ਵਿਆਹ ਇੱਥੇ ਹੀ ਬਟਾਲੇ ਵਿੱਚ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਹੋਇਆ ਸੀ ਅਤੇ ਇੱਥੇ ਬਹੁਤ ਵੱਡਾ ਮੇਲਾ ਲੱਗਦਾ, ਸਾਰੇ ਜਣੇ ਆਇਓ ਦੇਖਣ। ਅਤੇ ਸਵੇਰ ਦੇ ਵੱਜ ਚੁੱਕੇ ਆ 8:30 ਬੱਚਿਆਂ ਨੂੰ, ਅਤੇ ਬੱਚਿਆਂ ਨੂੰ ਕਹਿ ਰਹੀ ਹਾਂ ਕਿ ਬਰੱਸ਼ ਕਰਕੇ ਆਓ, ਫਿਰ ਖਾਣ ਪੀਣ ਨੂੰ ਦਿੰਦੀ ਕੁਛ।
ਅੱਜ ਛੁੱਟੀ ਆ।
ਮੰਮਾ ਦਾ ਸੂਟ ਜਿਹੜਾ ਕੰਪਲੀਟ ਕਰਨਾ, ਬਸ ਪੌਂਚੇ ਰਹਿ ਗਏ ਆ ਸਟਿਚ ਕਰਨ ਵਾਲੇ, ਬਾਕੀ ਸਾਰਾ ਸੂਟ ਕੰਪਲੀਟ ਆ ਅਤੇ ਇਹ ਕੰਪਲੀਟ ਕਰਨਾ। ਇੱਕ ਸੂਟ ਮੰਮਾ ਦਾ ਰਹਿੰਦਾ ਵਾ, ਉਹ ਹੁਣ ਵਿਆਹ, ਹੁਣ ਬਾਬਾ ਜੀ ਦੇ ਵਿਆਹ ਤੋਂ ਬਾਅਦ ਚੰਨਮੀਤ ਦੇ ਐਗਜ਼ਾਮਸ ਆ ਜਾਣੇ ਅਤੇ ਹੁਣ ਕਲੀਨਿੰਗ ਦੇ ਵਿੱਚ ਵੇਖਾਂਗੇ, ਜਿੱਦਾਂ ਰੈਸਟ ਵਾਲਾ ਡੇ ਆ ਉੱਦਣ ਉਹ ਸੂਟ ਸਟਿਚ ਕਰਾਂਗੇ, ਕਿਉਂਕਿ ਮੈਂ ਵਿੱਚ ਰੈਸਟ ਡੇ ਵੀ ਲੈਂਦੀ ਹਾਂ, ਕਿਉਂਕਿ ਜਿੱਦਣ ਜ਼ਿਆਦਾ ਕੰਮ ਹੋਏ ਕਲੀਨਿੰਗ ਦਾ, ਜ਼ਿਆਦਾ ਥੱਕ ਜਾਈਏ, ਫਿਰ ਨੈਕਸਟ ਡੇ ਰੈਸਟ ਡੇ ਹੁੰਦਾ, ਫਿਰ ਚਲੋ ਬਹਿ ਕੇ ਆਪਾਂ ਸਟਿਚਿੰਗ ਕਰ ਲਾਂਗੇ। ਅਤੇ ਇੱਧਰ ਚੰਨ ਕਹਿੰਦਾ ਕਿ ਮੰਮਾ ਮੈਨੂੰ ਜਾਲਾ ਲਾਹੁਣ ਦਿਓ, ਅਤੇ ਮੈਂ ਕਿਹਾ ਚਲੋ ਤੂੰ ਵੀ ਆਪਣਾ ਚਾਅ ਪੂਰਾ ਕਰ ਲਾ, ਅਤੇ ਦੁਬਾਰਾ ਮੈਨੂੰ ਤਾਂ ਲਾਉਣਾ ਹੀ ਪੈਣਾ ਵਾ, ਅਤੇ ਚਲੋ ਕਰ ਲੈਣ ਦਿਓ ਇਹਨੂੰ ਥੋੜ੍ਹਾ ਚਿਰ। ਅਤੇ ਮੈਂ ਇੱਦਾਂ ਹੀ ਇੱਕ ਲਿਸਟ ਰੈਡੀ ਕਰ ਲੈਂਦੀ ਹੁੰਦੀ ਹਾਂ ਅਤੇ ਉਹਦੇ ਵਿੱਚ ਡੇ ਵੰਡ ਲੈਂਦੀ ਹੁੰਦੀ ਹਾਂ ਕਿ ਕਿਹੜੇ ਦਿਨ ਕਿਹੜਾ ਕੰਮ ਕਰਨਾ, ਕਿਹੜੇ ਦਿਨ ਕਿਹੜਾ। ਅਤੇ ਅੱਜ ਦੀ ਲਿਸਟ ਵਿੱਚ ਮੇਰੇ ਅਲਮੀਰਾਸ ਦੇ ਉੱਪਰੋਂ ਸਾਫ਼ ਕਰਨੀਆਂ, ਬਹੁਤ ਜ਼ਿਆਦਾ ਘੱਟਾ ਪੈ ਜਾਂਦਾ ਵਾ, ਅਤੇ ਜਾਲਾ ਵਗੈਰਾ ਲਾਹੁਣਾ ਸਾਰੇ ਘਰ ਤੋਂ, ਅਤੇ ਫੈਨਸ ਸਾਫ਼ ਕਰਨੇ ਆ। ਫੈਨਸ ਮਤਲਬ 5-6 ਫੈਨਸ ਆ ਅਤੇ 2-3 ਅਲਮੀਰਾਸ ਆ। ਅਤੇ ਇੱਧਰ ਪਹਿਲਾਂ ਬਲੈਕ ਕੌਫੀ ਮੈਂ ਲੈ ਲੈਂਦੀ ਹਾਂ, ਕਿਉਂਕਿ ਅੱਜ ਕੱਲ੍ਹ ਮੇਰੀ ਬੋਡੀ ਥੋੜ੍ਹੀ ਵੀਕ ਹੋ ਗਈ ਆ ਅਤੇ ਐਨਰਜੀ ਦੀ ਜ਼ਰੂਰਤ ਪੈਂਦੀ ਆ। ਅਤੇ ਬਲੈਕ ਕੌਫੀ ਲੈ ਕੇ ਅਤੇ ਅਸੀਂ ਚੱਲੇ ਹਾਂ ਛੱਤ 'ਤੇ। ਅਤੇ ਮੈਂ ਸੋਚਿਆ ਕਿ ਛੱਤ 'ਤੇ ਥੋੜ੍ਹਾ ਬਹੁਤਾ ਹੁੰਦਾ, ਚਲੋ ਚੰਨਮੀਤ ਕਰ ਦੂਗਾ ਇੱਥੋਂ, ਪਰ ਫਿਰ ਇਹਦੇ ਕੋਲ ਨਹੀਂ ਸੀ ਹੁੰਦਾ ਪਿਆ। ਅਤੇ ਫਿਰ ਮੈਂ ਬਲੈਕ ਕੌਫੀ ਲੈ ਕੇ ਅਤੇ ਫਿਰ ਆਪ ਇੱਥੇ ਸਟਾਰਟ ਕੀਤਾ ਕਰਨਾ ਸਫਾਈ। ਅਤੇ ਸਗੋਂ ਮੈਂ ਸਿਰ 'ਤੇ ਕੋਈ ਕੱਪੜਾ ਵੀ ਨਹੀਂ ਲੈ ਕੇ, ਵੈਸੇ ਇੱਥੇ ਕੋਈ ਇੰਨਾ ਜ਼ਿਆਦਾ ਵੀ ਨਹੀਂ ਹੈਗਾ ਕਿ ਘੱਟਾ ਉੱਪਰ ਪਊਗਾ, ਅਤੇ ਵੈਸੇ ਥੋੜ੍ਹਾ ਸਰਦੀਆਂ ਵਿੱਚ ਇੱਥੇ ਬੈਠੀਦਾ ਵਾ ਅਤੇ ਫਿਰ ਨਹੀਂ ਚੰਗਾ ਲੱਗਦਾ ਜਾਲਾ ਵਗੈਰਾ ਲੱਗਾ ਹੋਵੇ। ਅਤੇ ਬਹੁਤ ਇੱਥੇ ਵਧੀਆ ਲੱਗਦਾ ਵਾ ਛੱਤ 'ਤੇ ਵਿਊ ਦੇਖਣਾ। ਅਤੇ ਇੱਧਰ ਹੁਣ ਮੈਂ ਸਟਾਰਟ ਹੋ ਗਈ ਹਾਂ ਸਾਰੇ ਘਰ ਦੇ ਆਲੇ ਦੁਆਲਿਓਂ ਵੀ ਜਾਲਾ ਲਾਹੁਣਾ।
ਮੰਮਾ, ਆ ਦੇਖੋ। ਮੈਂ ਬਾਹਰ ਆਉ ਥੋੜਾ ਦੇਰ ਇੱਥੇ ਹੀ ਲੱਗਣ ਡਿਆ ਨਾ ਮੰਮਾ। ਮੰਮਾ, ਮੇਰੇ ਨਾਲ ਮੰਮਾ, ਮੇਰੇ ਨਾਲ।
ਤੇ ਕਲੀਨਿੰਗ ਕਰਦਿਆਂ 10-12 ਦਿਨ ਲੱਗ ਜਾਣੇ ਆ, ਤੇ ਕਿਸੇ ਦਿਨ ਤੇ ਪੂਰਾ ਪੂਰਾ ਦਿਨ ਲੱਗਣਾ ਤੇ ਕਈਆਂ ਦਿਨਾਂ 'ਚ ਹਾਫ ਹਾਫ ਡੇ ਲੱਗਣਾ, ਤੇ ਬਾਕੀ ਫਿਰ ਚੰਨ ਦੀ ਪੜ੍ਹਾਈ ਵੱਲ ਵੀ ਦੇਖਣਾ ਹੁੰਦਾ, ਤੇ ਫਿਰ ਮੈਂ ਮਤਲਬ ਸਾਰਾ ਇੱਕੋ ਦਮ ਨਹੀਂ ਕਰ ਸਕਦੀ ਕਿਉਂਕਿ ਸਾਰੇ ਕੰਮ ਦੇਖਣੇ ਹੁੰਦੇ ਆ। ਤੇ ਕੱਲ੍ਹ ਗੁਰਸਾਹਿਬ ਦੀ ਆਈਸ ਦੀ ਮੈਡੀਸਨ ਵੀ ਲੈਣ ਜਾਣਾ ਵਾ, ਤੇ ਮਾਰਕੀਟ ਥੋੜ੍ਹਾ ਜਿਹਾ ਸੌਦਾ ਖਤਮ ਹੋਇਆ ਤੇ ਥੋੜ੍ਹੀਆਂ ਚੀਜ਼ਾਂ ਉਹ ਇਹ ਮਾਰਕੀਟ ਦਾ ਕੰਮ ਕੱਲ੍ਹ ਹੋ ਜਾਣਾ ਵਾ। ਜਿਨ੍ਹਾਂ ਨੂੰ ਇੱਥੋਂ ਥੋੜ੍ਹਾ ਬੋਰਿੰਗ ਲੱਗ ਰਿਹਾ, ਉਹ ਵੀਡੀਓ ਨੂੰ ਸਕਿੱਪ ਕਰ ਲਓ, ਕਿਉਂਕਿ ਨੈਕਸਟ ਅੱਗੇ ਸਾਰੀ ਕਲੀਨਿੰਗ ਮੈਂ ਦਿਖਾਈ ਆ। ਤੇ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਆਪਾਂ ਅੰਦਰ ਅੰਦਰ ਆਪਣੇ ਜਾਲੇ ਵਗੈਰਾ ਲਾਹ ਲੈਂਦੇ ਹਾਂ ਅਤੇ ਬਾਹਰ ਦੇ ਹਿੱਸੇ ਰਹਿ ਜਾਂਦੇ ਆ ਅਤੇ ਅਸੀਂ ਉਹਨਾਂ ਵੱਲ ਧਿਆਨ ਨਹੀਂ ਨਾ ਦਿੰਦੇ, ਅਤੇ ਮਤਲਬ ਸਾਰੇ ਸਾਈਡਸ ਤੋਂ ਲਾਉਣਾ ਚਾਹੀਦਾ ਇੱਕ ਵਾਰੀ ਜਦੋਂ ਵੀ ਡੀਪ ਕਲੀਨਿੰਗ ਹੋਵੇ। ਜਦੋਂ ਮੈਂ ਜਿੱਦਣ ਸਫਾਈ ਕਰਨੀ ਹੋਵੇ ਇੱਦਾਂ ਡੀਪ ਕਲੀਨਿੰਗ, ਤਾਂ ਉੱਦਣ ਮੈਂ ਬਸ ਖਾਣਾ ਵਗੈਰਾ ਕਰਦੀ, ਬਾਕੀ ਸਾਰੇ ਕੰਮ ਸਕਿੱਪ ਕਰ ਦਿੰਦੀ ਹਾਂ। ਅਤੇ ਬਰਤਨ ਮੰਮਾ ਨੇ ਸਾਫ਼ ਕਰ ਦੇਣੇ ਆ ਅਤੇ ਮੰਮਾ ਵੀ ਨਾਲ ਹੈਲਪ ਕਰਵਾ ਰਹੇ ਆ, ਮਤਲਬ ਜਿੱਦਾਂ ਫੋਟੋਆਂ ਵਗੈਰਾ ਸਾਫ਼ ਕਰਨੀਆਂ ਜਾਂ ਕੋਈ ਸਮਾਨ ਤੋਂ ਘੱਟਾ ਝਾੜਨਾ, ਅਤੇ ਉਹ ਸਾਰਾ ਕੁਝ ਲਾਗੇ ਕਰਕੇ ਦੇ ਰਹੇ ਆ।
ਮੇਰੇ ਪਸੀਨੇ ਛੁੱਟਣ ਡੇ ਆ।
ਕਿਉਂ?
ਤੁਸੀਂ ਡਿੱਗ ਨਾ ਜਾਇਓ।
ਨਹੀਂ ਡਿੱਗਦੀ, ਅੱਗੇ ਵੀ ਮੈਂ ਕਰਦੀ ਹੁੰਦੀ ਸੀ।
ਓਹ।
ਪੋਚਾ ਗਿੱਲਾ ਕਰਕੇ ਲਿਆ।
ਮੰਮਾ, ਹੁਣ ਤੁਸੀਂ ਉਤਰੋਗੇ ਕਿੱਦਾਂ?
ਉੱਤਰ ਜਾਗੀ, ਤੂੰ ਪੋਚਾ ਗਿੱਲਾ ਕਰਕੇ ਲਿਆ।
ਲਾਲ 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 ਲਾਲ, ਇਧਰ ਥੇ ਲਾਲ।
ਤੇ ਇੱਧਰ ਅਸੀਂ ਅਲਮਾਰੀਆਂ ਦੇ ਬੈਕ ਸਾਈਡ ਤੋਂ ਵੀ ਕਲੀਨਿੰਗ ਕਰ ਲਾਂਗੇ।
ਪੱਖਾ ਚਲਾਵਾਂ?
ਚਲਾ ਲਓ।
ਗਰਮੀ।
ਪੱਖਾ ਤਾਂ ਸਾਫ਼ ਵੀ ਕਰਨਾ ਹੁਣ।
ਇਹਨਾਂ ਸਟੂਲ ਦਾ ਕਰ ਦੇ ਸਾਫ਼ ਕਰ ਕਰਕੇ ਸਮਾਨ। ਇਹਨਾਂ ਸਟੂਲ ਦਾ ਕਰ ਲੈ।
ਇੱਧਰ ਨੂੰ ਉੱਡੀ ਆਉਂਦਾ, ਬੰਦ ਕਰਿਓ।
ਇਹਨੂੰ ਬੰਦ ਕਰ।
ਨਹੀਂ ਹੁੰਦੇ ਇਕੱਠੇ ਹੈ ਨਾ। ਇਹ ਕਿਤੇ ਇਦਾਂ ਕਰਕੇ ਤੇ ਨਹੀਂ ਉੱਤੇ ਦਿੱਤੇ ਹੈ।
ਉੱਤੇ ਹੁੰਦਾ ਵੀ ਕਿੱਦਾਂ ਆਉਣੇ?
ਕਿਹੜੇ ਦੁੱਖ ਦਿੱਤੇ ਹੋਏ ਇਹਨਾਂ ਨੇ?
ਮੈਂ ਸਾਰਾ ਕੁਝ ਤੁਹਾਨੂੰ ਨਹੀਂ ਦਿਖਾ ਪਾਈ ਵੀਡੀਓ 'ਚ ਕਿਉਂਕਿ ਕਲੀਨਿੰਗ ਵੱਲ ਹੀ ਧਿਆਨ ਸੀ ਜ਼ਿਆਦਾ ਅਤੇ ਯਾਦ ਭੁੱਲ ਜਾਂਦਾ ਰਿਹਾ। ਫੋਟੋਆਂ ਵਗੈਰਾ ਜੋ ਵੀ ਹੈ ਇਹ ਵੀ ਸਾਫ਼ ਕੀਤੀਆਂ ਅਤੇ ਏਸੀ ਦੀਆਂ ਜਾਲੀਆਂ ਵੀ ਕੱਢ ਕੇ ਅਤੇ ਸਾਫ਼ ਕੀਤੀਆਂ, ਪਰ ਮੈਨੂੰ ਚੇਤਾ ਭੁੱਲ ਗਿਆ ਤੁਹਾਨੂੰ ਦਿਖਾਉਣ ਦਾ ਕਈ ਚੀਜ਼ਾਂ ਅਤੇ ਦੂਜੇ ਰੂਮਸ ਦੇ ਫੈਨਸ ਵਗੈਰਾ। ਅਤੇ ਹੁਣ ਨਹਾ ਲਿਆ ਵਾ ਅਤੇ ਕਲੀਨਿੰਗ ਨੂੰ 4-5 ਘੰਟੇ ਲੱਗ ਗਏ ਸੀ ਅਤੇ ਨਹਾ ਕੇ ਅਤੇ ਹੁਣ ਇਹਨਾਂ ਨੂੰ ਹੋਮਵਰਕ ਕਰਾ ਰਹੀ ਹਾਂ ਕਿਉਂਕਿ ਛੁੱਟੀਆਂ 2-3 ਆ, ਪਰ ਹੋਮਵਰਕ ਬਹੁਤ ਜ਼ਿਆਦਾ ਮਿਲ ਗਿਆ ਚੰਨ ਨੂੰ। ਅਤੇ ਇਹਨਾਂ ਦੀ ਸਟੱਡੀ ਵੱਲ ਵੀ ਧਿਆਨ ਦੇਣਾ ਪੈਂਦਾ ਕਿਉਂਕਿ ਐਗਜ਼ਾਮਸ ਆ ਨੈਕਸਟ ਮੰਥ ਅਤੇ ਸਟੱਡੀ ਬਹੁਤ ਔਖੀ ਆ ICSE board ਦੀ। ਅਤੇ ਰੋਜ਼ ਰੋਜ਼ ਤੁਹਾਨੂੰ ਕਲੀਨਿੰਗ ਦਿਖਾਉਂਦੀ ਰਹੂੰਗੀ। ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਬਸਕ੍ਰਾਈਬ ਕਰਿਓ ਚੈਨਲ। ਅਤੇ ਕਲੋਕ, ਨਿੱਕੀਆਂ ਮੋਟੀਆਂ ਚੀਜ਼ਾਂ ਜਿੰਨੀਆਂ ਵੀ ਨਜ਼ਰ 'ਚ ਆਉਂਦੀਆਂ ਰਹੀਆਂ, ਇਹ ਜਿਹੜੀਆਂ ਫੋਟੋਸ ਆ ਇਹ ਸਾਰੀਆਂ ਕਲੀਨ ਕਰ ਲਈਆਂ ਨਾਲ ਨਾਲ ਹੀ। ਜਗ੍ਹਾ ਨਹੀਂ ਡਈ, ਜਗ੍ਹਾ ਨਹੀਂ ਡਈ।